ਅਕਬਰ ਬਾਦਸ਼ਾ ਆਪਣੇ ਪੂਰੇ ਕਾਫਲੇ ਸਮੇਤ ਸ਼ਿਕਾਰ ਖੇਡਣ ਚਲਾ ਗਿਆ ਹਾਥੀ ਤੇ ਬਹਿ ਕੇ ਘੋੜੇ ਲੈ ਕੇ ਅਚਾਨਕ ਜਦੋਂ ਤਲਵਾਰ ਕੱਢਣ ਲੱਗਿਆ ਹਾਥੀ ਤੋਂ ਉਤਰ ਕੇ ਸ਼ਿਕਾਰ ਜਾਣਾ ਸੀ ਅੰਦਰ ਜੰਗਲ ਦੇ ਆਪਣੇ ਅੂਠਾ ਵਧਿਆ ਗਿਆ ਤਲਵਾਰ ਨਾਲ ਰੋਵੇ ਪਿੱਟੇ ਮੇਰਾ ਅੂਠਾ ਵਧੇਗਾ ਬੈਦ ਨਾਲ ਚਲਦੇ ਸੀ ਬੈਦ ਆਏ ਪੱਟੀ ਕਰਨ ਲੱਗੇ ਵੀਰਵਲ ਆ ਗਿਆ ਕਹਿੰਦੇ ਕੀ ਹੋ ਗਿਆ ਅਕਬਰ ਕਹਿੰਦਾ ਹੈ ਕਰਕੇ ਯਾਰ ਮੇਰਾ ਆਪਣੀ ਅੰਗੂਠਾ ਵੱਡਿਆ ਗਿਆ। ਬੀਬਲ ਕਹਿੰਦਾ ਵਧੀਆ ਹੋ ਗਿਆ ਬਾਦਸ਼ਾ ਰੱਬ ਜੋ ਕਰਦਾ ਸਹੀ ਕਰਦਾ। ਬੜਾ ਗੁੱਸਾ ਆਇਆ ਅਕਬਰ ਨੂੰ ਕਹਿੰਦਾ ਮੇਰਾ ਅੰਗੂਠਾ ਵੱਡਿਆ ਗਿਆ। ਇਹ ਕਹਿੰਦਾ ਰੱਬ ਜੋ ਕਰਦਾ ਸਹੀ ਕਰਦਾ। ਉਹ ਕਹਿੰਦਾ ਮੇਰਾ ਅੰਗੂਠਾ ਬਾਅਦ ਚ ਪੱਟੀ ਕਰਿਓ। ਪਹਿਲੇ ਮੇਰਾ ਹੁਕਮ ਹੈ। ਬੀਰਵਾਲ ਨੂੰ ਮਹਿਲਾਂ ਚ ਲੈ ਜਾ ਕੇ ਫਾਂਸੀ ਚਾੜ ਦੋ। ਉਹਨੂੰ ਫੜ ਕੇ ਲੈ ਗਏ ਜੀ ਕੋਰੇ ਤੇ ਚੱਕ ਕੇ। ਪੱਟੀ ਪੁੱਟੀ ਕਰਾ ਕੇ ਬਾਦਸ਼ਾ ਚ ਲੈ ਗਿਆ। ਸ਼ਿਕਾਰ ਨੂੰ ਜੰਗਲ ਦੇ ਅੰਦਰ ਚਲਾ ਗਿਆ ਅੰਦਰ ਕਿਤੇ ਆਦਿਵਾਸੀ ਫਿਰਦੇ ਸੀ ਜੰਗਲ ਦੇ ਉਹਨਾਂ ਨੇ ਫੜ ਲਿਆ ਉਹ ਫੜ ਕੇ ਕਹਿੰਦੇ ਅੱਜ ਸਾਡੇ ਇੱਕ ਤਿਹਾੜ ਦਾ ਦਿਨ ਹੈ ਅਸੀਂ ਇੱਕ ਬੰਦੇ ਦੀ ਬਲੀ ਦੇਣੀ ਹੁੰਦੀ ਹੈ ਬਸਾਂ ਨੂੰ ਤਾਂ ਲੱਭ ਗਿਆ ਬੰਦਾ ਲਿਆ ਕੇ ਇੱਕ ਪੇਪਲ ਥੱਲੇ ਧੂਈਂ ਜੀ ਲੱਗੀ ਹੋਈ ਸੀ ਕੁੱਠਾ ਟੰਗ ਲਿਆ ਇੱਕ ਵਾਰ ਕਹਿੰਦੇ ਬਸ ਥੋੜਾ ਜਿਹਾ ਮੰਤਰ ਪੜਨਾ ਹੈ ਉਸ ਤੋਂ ਬਾਅਦ ਅਸੀਂ ਕਰਦਣ ਕਲਮ ਕਰ ਦੇਣੀ ਹੈ ਬਲੀ ਦੇਣੀ ਹੈ ਅਸੀਂ ਆਪਣੇ ਦੇਵਤਾ ਨੂੰ ਹੂਹਾ ਹੀ ਹੂ ਹੂ ਭਾਸ਼ਾ ਕਰਕੇ ਜਿਸ ਵੇਲੇ ਤਲਵਾਰ ਕੱਢ ਕੇ گردن ਵੱਢਣ ਲੱਗੇ ਓ ਇੱਕ ਬਜ਼ੁਰਗ ਦੀ ਨਿਗਾ ਪੈ ਗਈ ਓ ਕਹਿੰਦਾ ਰੁਕ ਜਾ ਓਏ ਰੁਕ ਜਾ ਓਏ ਦੇਵਤਾ ਆਪਣਾ ਬਹੁਤ ਆਪਾਂ ਨੂੰ ਗੁੱਸੇ ਹੋ ਜੂ ਆਪਣੇ ਨਾਲ ਕਹਿੰਦਾ ਇਹ ਪੂਰਾ ਇਨਸਾਨ ਨਹੀਂ ਇਹਦਾ ਗੂਠਾ ਵੱਢਿਆ ਹੋਇਆ ਹੈ ਆਪਾਂ ਪੂਰੇ ਇਨਸਾਨ ਦੀ ਬਲੀ ਦੇਣੀ ਹੁੰਦੀ ਹੈ ਇਹ ਪੂਰਾ ਨਹੀਂ ਹੈਗਾ ਅੱਛਾ ਜੀ ਕਹਿੰਦੇ ਛੱਡ ਦਿੰਦੇ ਆ ਹੋਰ ਲੱਭਣ ਚੱਲੇਗੇ ਅਕਬਰ ਛੱਡਦਾ ਨਾ ਅਕਬਰ ਘੋੜੇ ਤੇ ਚੜਿਆ ਕਹਿੰਦਾ ਯਾਰ ਵੀਰ ਬਲ ਸਹੀ ਕਹਿੰਦਾ ਸੀ ਓਏ ਜੋ ਰੱਬ ਕਰਦਾ ਹੈ ਸਹੀ ਕਰਦਾ ਕਹਿੰਦਾ ਜੀ ਗੂਠਾ ਨਾ ਵੱਢਿਆ ਹੁੰਦਾ ਮੈਂ ਮਾਰਿਆ ਜਾਂਦਾ ਅੱਜ ਕਹਿੰਦਾ ਚਲ ਮੈਂ ਤਾਂ ਬਚ ਗਿਆ ਕਿਤੇ ਹੁਣ ਵੀਰਵਾਲ ਨਾਲ ਟੰਗਤਾ ਹੋਵੇ ਉੱਥੇ ਉਦੋਂ ਕਿਹੜਾ ਕੋਈ WhatsApp ਸੀ ਭਜਾਇਆ ਘੋੜਾ ਬਾਦਸ਼ਾਹ ਅਕਬਰ ਨੇ ਸਿੱਧਾ ਮਹਿਲਾਂ ਚ ਮਹਿਲਾਂ ਚ ਜਿੱਥੇ ਫਾਂਸੀ ਦਿੰਦੇ ਸੀ ਉੱਥੇ ਚਲਾ ਗਿਆ ਅਕਬਰ ਦੇ ਵੀਰਵਾਲ ਦੇ ਗਲਚਰਸ ਸਾਪਾਈ ਖੜੇ ਸੀ ਬਸ ਫੱਟਾ ਖੇਚਣ ਲੱਗੇ ਸੀ ਕਹਿੰਦੇ ਰੋਕੋ ਰੋਕੋ ਆਰਡਰ ਹੈ ਮੇਰਾ ਰੱਸਾ ਕੱਢ ਦੋ ਰੱਸਾ ਕੱਢਤਾ ਅਕਬਰ ਨੇ ਵੀਰਵਾਲ ਨੂੰ ਸਾਰੀ ਕਹਾਣੀ ਦੱਸੀ ਕਿਵੇਂ ਹੋਇਆ ਸੀ ਕਿਵੇਂ ਕਰਕੇ ਮੈਂ ਬਚ ਕੇ ਆ ਗਿਆ ਯਾਰ ਤੇਰੀ ਗੱਲ ਸਹੀ ਸੀ ਰੱਬ ਜੋ ਕਰਦਾ ਸਹੀ ਕਰਦਾ ਆਖੂਰ ਕਹਿੰਦਾ ਵੀਰਵਾਲ ਮੈਂ ਕਿੱਥੋਂ ਮਾਫੀ ਮੰਗਦਾ ਮੈਂ ਤੈਨੂੰ ਯਾਰ ਫਾਂਸੀ ਦਾ ਆਰਡਰ ਕਰਦਾ ਉਹ ਕਹਿੰਦਾ ਜਿਹੜਾ ਤੂੰ ਫਾਂਸੀ ਦਾ ਆਰਡਰ ਕੀਤਾ ਨਾ ਬਾਦਸ਼ਾ ਇਹ ਵੀ ਰੱਬ ਜੋ ਕਰਦਾ ਸਹੀ ਕਰਦਾ ਬੜੀਆ ਹੋ ਗਿਆ ਉਹ ਕਹਿੰਦਾ ਯਾਰ ਕਮਾਲ ਹੈ ਮੈਂ ਤੈਨੂੰ ਫਾਂਸੀ ਦਾ ਆਰਡਰ ਕਰਦਾ ਤੂੰ ਕਹਿੰਦਾ ਬੜੀਆ ਹੋ ਗਿਆ ਉਹ ਕਹਿੰਦਾ ਜਿਹੜੇ ਸਾਹਬ ਨਾਲ ਤੂੰ ਸਟੋਰੀ ਸੁਣਾਈ ਹੈ ਨਾ ਬਾਦਸ਼ਾ ਮੈਂ ਵੀ ਤੇਰੇ ਨਾਲ ਹੀ ਹੋਣਾ ਸੀ ਉਹਨਾਂ ਨੇ ਤੈਨੂੰ ਛੱਡ ਦੇਣਾ ਸੀ ਮੈਨੂੰ ਟੰਗ ਲੈਣਾ ਸੀ ਉਕੇ ਮੈਂ ਪੂਰਾ ਮੇਰੇ ਤਾਂ ਸਾਰੇ ਪੂਰੇ ਨੇ ਉਹ ਫਾਂਸੀ ਦੇ ਹੁਕਮ ਕਰਕੇ ਮੈਂ ਬਚ ਗਿਆ ਅਗੂਠਾ ਪੜਨ ਕਰਕੇ ਤੂੰ ਬਚ ਗਿਆ ਰੱਬ ਜੋ ਕਰਦਾ ਸਭ ਤੋਂ ਪਹਿਲਾਂ ਮੈਂ ਜਗਤਿੰਦਰ ਆਇਆ ਸੀ ਘਰ ਦੇ ਤੋਂ ਚੋਰੀਆਂ ਆਇਆ ਸੀ ਕਿਉਂਕਿ ਮੈਨੂੰ ਗਾਣੇ ਗਾਉਣ ਦਾ ਮੇਰੇ ਕਲਾ ਜਿਹੜੀ ਅੰਦਰ ਸੀ ਉਹ ਫੁੱਟੀ ਜਾਂਦੀ ਸੀ ਘਰ ਦੇ ਜਾਣ ਨਹੀਂ ਦਿੰਦੇ ਸੀ ਕਿਤੇ ਕਹਿੰਦੇ ਪਹਿਲਾਂ ਪੜ ਪਲੱਸ 1 ਵਿੱਚ ਪੜਦਾ ਸੀ ਮੈਂ 17 ਸਾਲ ਦੀ ਉਮਰ ਸੀ ਮੈਂ ਕਿਹਾ ਵੀ ਦੂਰਦਰਸ਼ਨ ਤੇ ਜਾਣਾ ਹੈ ਘਰ ਦੇ ਤਾਂ ਲੋ ਕਰਨਾ ਨਹੀਂ ਵੀ ਜਲੰਧਰ ਨਹੀਂ ਭੇਜਣਾ ਮੁੰਡਾ ਕੱਲਾ ਕੱਲਾ ਮੁੰਡਾ ਕੀ ਪਤਾ ਗੁੰਮ ਹੋ ਜੂਏ ਖੋਇਆ ਜਾਊ ਮੈਂ ਕਹਤਾ ਮੈਂ ਕਿਹ ਨਹੀਂ ਕਰੇ ਮੈਂ ਕਹਤਾ ਮੈਂ ਕਿ ਜੀ ਕੈਂਪ ਲੱਗਿਆ ਇੱਕ ਕਾਲਜ ਅੱਜ ਦੀ ਰਾਤ ਲੱਗ ਜੂਗੀ ਕੱਲ ਨੂੰ ਆ ਜਾਊਗਾ ਕਹੇ ਚਲ ਠੀਕ ਹੈ ਕੈਂਪ ਲੱਗਿਆ ਸਨਾਮ ਹੀ ਲੱਗਿਆ ਕੋਈ ਨਹੀਂ ਉੱਥੇ ਟੀ ਸਨਾਮ ਕਾਲਜ ਪੜਦਦਾ ਮੈਂ ਤੜਕੀ ਬੱਸ ਫੜੀ ਲੇ ਬੜਾ ਸਿੱਧੀ ਲੁਧਿਆਣੇ ਲੁਧਿਆਣਿਆਂ ਬਸ ਫੜੀ ਮੈਂ ਚਲੰਦਰ ਆ ਗਿਆ ਜਲੰਦਰੋਂ ਮੈਂ ਦੂਰਦਰਸ਼ਨ ਤੇ ਚਲਾ ਗਿਆ ਜਵਾਂ ਤਰੰਗ ਪ੍ਰੋਗਰਾਮ ਚੱਲਦਾ ਹੁੰਦਾ ਸੀ ਇੱਕ ਜਵਾਂ ਤਰੰਗ ਉੱਥੇ ਨਵੇਂ ਮੁੰਡਿਆਂ ਨੂੰ ਗਾਉਣ ਦਾ ਮੌਕਾ ਮਿਲ ਜਾਂਦਾ ਸੀ ਮੈਂ ਜਵਾਂ ਤਰੰਗ ਵਾਲੇ ਪ੍ਰੋਡਿਊਸਰਾਂ ਨੂੰ ਮਿਲਿਆ ਉਹ ਮੈਨੂੰ ਕਹਿੰਦੇ ਕੰਟੀਨ ਚ ਆ ਜਾ ਇੱਥੇ ਕੰਟੀਨ ਹੈ ਜਦੋਂ ਆਪਾਂ ਦੂਰਦਰਸ਼ਨ ਦੇ ਅੰਦਰ ਵਰਦੇ ਨਾਲ ਹੀ ਕਾਬੇ ਪਾਸੇ ਕੰਟੀਨ ਕੰਟੀਨ ਚ ਲੰਘ ਮੈਨੂੰ ਕਹਿੰਦੇ ਚਾਰ ਜਾਣੇ ਸੀ ਉਹ ਕਹਿੰਦੇ ਚੌਥਾ ਮੈਂ ਸੀ ਕਹਿੰਦੇ ਚਾਰ ਕੱਪ ਚਾਹ ਦੇ ਤੇ ਚਾਰ ਸਮੋਸੇ ਆਰਡਰ ਕਰਦੇ ਮੈਂ ਕਿਹਾ ਆ ਵਧੀਆ ਕੀਤਾ ਇਹਨਾਂ ਨੇ ਸਵੇਰ ਦੀ ਭੁੱਖ ਲੱਗੀ ਪਈ ਮੈਨੂੰ ਇਹ ਇਹਨਾਂ ਨੇ ਵਧੀਆ ਕਰਤਾ ਯਾਰ ਵੀ ਚਾਰ ਸਮੋਸੇ ਹੀ ਮੰਗਾ ਲੈਣ ਹਾਂ ਮੈਂ ਚਾਰ ਚਾਹ ਤੇ ਚਾਰ ਸਮੋਸੇ ਕਹਤੇ ਮੈਨੂੰ ਕਹਿੰਦੇ ਆ ਵੀ ਦੱਸ ਕੀ ਹੈ ਤੇਰੇ ਕੋਲੇ ਮੈਂ ਜੋ ਮੇਰੇ ਕੋਲ ਹੈਗਾ ਸੀ ਮੈਂ ਗਾਇਆ ਕੋਈ ਆ ਉਹ ਨਹੀਂ ਪਸੰਦ ਆਇਆ ਉਹਨਾਂ ਨੂੰ ਮੈਨੂੰ ਕਹਿੰਦੇ ਵੀ ਕਿੱਥੋਂ ਆਇਆ ਮੈਂ ਕਹਿੰਦਾ ਸੁਨਾਮ ਤੋਂ ਆਇਆ ਕਹਿੰਦੇ ਇਹ ਜਿਵੇਂ ਬਸ ਜਾਂਦੀ ਹੈ ਮੈਂ ਨਾਲ ਜਿਵੇਂ ਇਹ ਜਿਵੇਂ ਬਸ ਕਿਤੇ ਜਾਂਦੀ ਦੂਰ ਰਾਤ ਨੂੰ ਬੱਸਾਂ ਨਹੀਂ ਚੱਲਦੀਆਂ ਸੀ 99 99 ਦੀ ਗੱਲ ਕਰ ਰਹੇ ਕਹਿੰਦੇ ਟ੍ਰੇਨ ਮੈਂ ਟ੍ਰੇਨ ਬਾਰੇ ਮੈਂ ਪਛਾਪ ਕਰ ਸਕਦਾ ਜੀ ਕਹਿੰਦੇ ਪਤਾ ਕਰ ਲੈ ਫਿਰ ਬਾਜ ਦੇ ਖਾਣੇ ਤੈਨੂੰ ਹੁਣ ਨਹੀਂ ਮੌਕਾ ਮਿਲਦਾ ਹਜੇ ਦਿਲ ਤੋੜਤਾ ਮੈਂ ਜਾਣ ਲੱਗੇ ਮੈਨੂੰ ਕਹਿੰਦੇ ਹੈਲੋ ਚਾਰ ਸਮੋਸੇ ਤੇ 40 ਦੇ ਪੈਸੇ ਦੇ ਜਾ ਅੱਛਾ ਮੈਂ ਕਿਹਾ ਮੈਥੋਂ ਹੀ ਮੰਗਵਾਏ ਸੀ ਇਹ ਵੀ ਪੈਸੇ ਤਾਂ ਮੈਂ ਦੇਤੇ ਹੁਣ ਮੇਰੇ ਕੋਲੇ ਪੈਸੇ ਉਨੇ ਕੀ ਬਚੇ ਜਿੰਨੇ ਨਾਲ ਮੈਂ ਕਿਰਾਇਆ ਲਾ ਕੇ ਬਾਪ ਉਸ ਦਾ ਨਾਮ ਜਾ ਸਕਾਂ ਉਹਨੇ ਵੈਸੇ ਬੱਚੇ ਮੇਰੇ ਕੋਲੇ ਪਰ ਹਨੇਰਾ ਹੋ ਗਿਆ ਰਾਤ ਕੱਟਣੀ ਹੈ ਕਿੱਥੇ ਕੱਟੀਏ ਕੋਈ ਜਾਣਕਾਰ ਨਹੀਂ ਕੋਈ ਕੁਛ ਨਹੀਂ ਨਾ ਉਦੋਂ ਕੋਈ ਫੋਨ ਫੋਨ ਦਾ ਕੋਈ ਮੈਨੂੰ ਕਿਸੇ ਨੇ ਕਹਿਤਾ ਕਹਿੰਦੇ ਗੁਰਨਾਨ ਕਮਿਸ਼ਨ ਹਸਤਾਲਾ ਹਸਤਾਲ ਦੇ ਵਿੱਚ ਗੁਰਦੁਆਰਾ ਸਾਹਿਬ ਹੈ ਉੱਥੇ ਜਾਇਆ ਉਥੇ ਰਾਤ ਕੱਟ ਲਾ ਮੈਂ ਉਥੋਂ ਤੁਰ ਕੇ ਆ ਗਿਆ ਕਿਉਂਕਿ ਨਗੋਦਰ ਚੌਂਕ ਨਗੋਦਰ ਚੌਂਕ ਤੋਂ ਨਾਲ ਹੀ ਤਾਂ ਰਿਕਸ਼ੇ ਜੁੱਗੀ ਕੋ ਤੇ ਪੈਸੇ ਐ ਨਹੀਂ ਸੀ ਨਾ ਤੇ ਮੈਂ ਉੱਥੇ ਜਾ ਕੇ ਮਨ ਨੂੰ ਬੇਨਤੀ ਕੀਤੀ ਜੀ ਮੈਂ ਰਾਤ ਕੱਟਣੀ ਆ ਆ ਮੇਰਾ ਨਾਮ ਐ ਮੈਂ ਇੱਥੋਂ ਆਇਆ ਆ ਮੇਰਾ ਰੋਲ ਨੰਬਰ ਐ ਮੇਰਾ ਆਈ ਕਾਰਡ ਐ ਕਾਲਜ ਦਾ ਉਹ ਕਹਿੰਦੇ ਠੀਕ ਐ ਕਮਰਾ ਦੇ ਦਿੰਨੇ ਆ ਚਾਬੀ ਮੈਨੂੰ ਦੇਤੀ ਮੈਨੂੰ ਕਹਿੰਦੇ 20 ਰੁਪਏ ਦੇ ਦੇ ਮੇਰੇ ਕੋਲ ਟੋਟਲ 20 ਹੀ ਸੀ ਮੈਂ ਕਿਹਾ ਇਹ ਕਾਦੇ ਨੇ ਕਹਿੰਦੇ ਵੀ ਜਿੰਦੇ ਦੇ ਕੁੰਜੀ ਦੇ ਨੇ ਜਿਸ ਸਵੇਰੇ ਜਿੰਦਾ ਕੁੰਜੀ ਵਾਪਸ ਕਰ ਦੇਗਾ ਤਾਂ ਵੀ ਲੈ ਜੀ ਵਾਪਸ ਮੈਂ ਕਹੀਂ ਥੋੜੀ ਥੋੜੀ ਡਿਊਟੀ ਨਾਲ ਬਦਲ ਜੇ ਮੈਂ ਸਵੇਰੇ ਲੈਣੀ ਪੈਣੀ ਆ ਮੈਨੂੰ ਪੈਸੇ ਇਹ ਤੇ ਮੈਂ ਜਿੰਦਾ ਕੁੰਜੀ ਨਹੀਂ ਲੈ ਕੇ ਜਾਂਦਾ ਮੈਨੂੰ ਮੇਰੇ 20 ਰੁਪਏ ਮੋੜ ਦਿਓ ਸਵੇਰੇ ਜਿੰਦਾ ਕੁੰਜੀ ਮੈਂ ਮੋੜੇ ਵਾਪਸ 20 ਰੁਪਏ ਲੈ ਕੇ ਮੈਂ ਵਾਪਸ ਚਲਾ ਗਿਆ ਮੇਰਾ ਦਿਲ ਟੁੱਟ ਗਿਆ ਮੈਨੂੰ ਟੀਵੀ ਤੇ ਨਹੀਂ ਆਇਆ ਮੈਂ ਪਰ ਉਦੋਂ ਮੈਨੂੰ ਇਹ ਗੱਲ ਦਾ ਪਤਾ ਲੱਗ ਗਿਆ ਕਿ ਮਿੱਤਰਾ ਕਿਸੇ ਦੇ ਸਾਰੇ ਦੀ ਲੋੜ ਨਹੀਂ ਪੈਣੀ ਚਾਹੀਦੀ ਜੇ ਕੁਝ ਕਰਨਾ ਤਾਂ ਆਪ ਹੀ ਕਰ ਉਦੋਂ 6 ਮਹੀਨਿਆਂ ਦੇ ਵਿੱਚ ਵਿੱਚ ਮੈਂ ਸuperstar ਬਣ ਗਿਆ ਸੀ ਮੈਂ ਫੇਰ ਉਹ ਹੀ ਦੂਰਦਰਸ਼ਨਾਂ ਨੇ ਮੈਨੂੰ ਬੁਲਾਉਂਦੇ ਸੀ ਮੈਂ ਆਉਂਦਾ ਨਹੀਂ ਸੀ ਮੈਂ ਕਹਿੰਦਾ ਹੁਣ ਨਹੀਂ ਆਉਂਦਾ ਮੈਂ ਤੁਸੀਂ ਪਹਿਲਾਂ ਜਦੋਂ ਮੈਨੂੰ ਮੌਕਾ ਦੇਣਾ ਸੀ ਉਹ ਦਿੱਤਾ ਨਹੀਂ ਹੁਣ ਮੈਂ ਜਦੋਂ ਕੁਝ ਬਣ ਗਿਆ ਕਹਿੰਦੇ ਆ ਜਾ ਮੈਂ ਕਹਿੰਦਾ ਨਾ ਸੋ ਇਸ ਕਰਕੇ ਤਰੱਕੀਆਂ ਆਪ ਕਰਨੀਆਂ ਪੈਂਦੀਆਂ ਨੇ ਤੁਸੀਂ ਵੀ ਇੱਥੇ ਕਰੋ ਆਪਣੇ ਧੀਆਂ ਪੁੱਤਾਂ ਨੂੰ ਕਹੋ ਪੜਨਗੇ ਨੰਬਰ ਲੈਣਗੇ ਨੌਕਰੀ ਮਿਲੂਗੀ ਅਫਸਰ ਦੀ ਨੌਕਰੀ ਲਓ ਡੀਸੀ ਬਣੋ ਐਸਐਸਪੀ ਬਣੋ ਆਪ ਪੜੋ ਆਪ ਕਿ ਸਹੇਤੇ ਨਾ ਰਹੋ ਆਪ ਮਰੇ ਬਿਨਾ ਕੋਈ ਸੁਰਗਨ ਨੂੰ ਨਹੀਂ ਜਾਂਦਾ ਰੋਏ ਬਿਨਾ ਤਾਂ ਮਾਂ ਵੀ ਨਹੀਂ ਦੁੱਧ ਪਿਆਉਂਦੀ ਆਓ ਇਕੱਠੇ ਹੋ ਕੇ ਆਪਾਂ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਈਏ ਬਣ ਸਕਦਾ ਕੋਈ ਅਸੀਂ ਗੱਲ ਨਹੀਂ ਜਿੰਦਾਬਾਦ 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 ਸ਼ਹੀਦੀ ਕੌਮੀ ਜਿੰਦਾਬਾਦ ਸ਼ਹੀਦੀ ਕੌਮੀ ਜਿੰਦਾਬਾਦ ਸੋ ਵੀਰੋ ਇਹ ਤੋਂ ਪਹਿਲਾਂ ਵਾਲੀਆਂ ਪਾਰਟੀਆਂ ਨੇ ਕੰਮ ਕੀਤਾ ਲੁੱਟਣ ਦਾ ਲੁੱਟ ਲੋ ਲੁੱਟ ਲੋ ਟਾਬੇ ਲੁੱਟ ਲੋ ਬੱਸਾਂ ਲੁੱਟ ਲੋ ਰੇਤਾ ਲੁੱਟ ਲੋ ਸ਼ਰਾਬ ਦੇ ਠੇਕੇ ਲੁੱਟ ਲੋ ਲੁੱਟ ਲੋ ਆਉਦੇ ਪੁੱਤ ਭਤੀਜੇ ਸਾਲੇ ਜੀਜੇ ਸਾਰੇ ਸੈੱਟ ਕਰ ਦੋ ਲੋਕਾਂ ਵੱਲ ਕੋਈ ਧਿਆਨ ਨਾ ਦਿਓ ਪਬਲਿਕ ਦਾ ਕੀ ਹੈ ਮਰਨਾ ਮਰਨ ਦੋ ਕਿਸਮਤ ਤੇ ਛੱਡ ਦੋ ਲਾਹਵਾਰੇ ਛੱਡ ਦੋ ਇਹਨਾਂ ਨੂੰ ਕੁਝ ਨਹੀਂ ਹੁੰਦਾ ਡਾਂਗਾ ਮਾਰੋ ਕੁੱਟੋ ਪਾਣੀ ਦੀਆਂ ਬਾਛੜਾਂ ਇਹਨਾਂ ਦੇ ਉੱਤੇ ਸੁੱਟੋ ਟੈਂਕੀਆਂ ਤੇ ਚੜ ਲੈਣ ਦੋ ਕੁਝ ਨਹੀਂ ਹੁੰਦਾ ਕਿਉਂਕਿ ਰਾਜ ਕਰਾਂਗੇ 25 ਸਾਲ ਲੈ ਐ 25 ਸਾਲ ਕਰੋਂਗੇ ਹੁਣ 25 ਸਾਲ ਵਾਲੇ ਦੇ ਨਾਲ 25 ਬੰਦੇ ਨਹੀਂ ਹੈਗੇ ਟੋਟਲ ਉਹ ਦੇਖ ਲਓ ਖੇਰ ਖਖੜੀ ਗਰੇਲੇ ਹੋਇਆ ਪੈਕਾਲੀ ਦਾ ਕੀ ਹਾਲਤ ਹੋ ਗਈ ਕਰਨੇ ਇੱਕ ਇਹ ਕਿਨੇ ਕੀਤਾ ਭਗਵੰਤ ਮਾਨ ਨੇ ਨਹੀਂ ਕੀਤਾ ਤੇਰੇ ਬੰਦੇ ਮੇਰਾ ਨਾਲ ਜਿਹਨੇ ਨੇ ਕਹਿੰਦੇ ਭਗਵੰਤ ਮਾਨ ਨੇ ਜਦੋਂ ਆਇਆ ਕਹਿੰਦੇ ਕਾਲੀ ਦਲ ਖਾ ਗਿਆ ਇਹ ਉਹ ਮੈਂ ਕਿਹਾ ਮੈਂ ਨਹੀਂ ਖਾਦਾ ਓਏ ਗੁਰੂ ਨੇ ਕੀਤਾ ਕੰਮ ਓ ਜਿਹੜੀ ਗੁਰੂ ਦੀ ਬਾਣੀ ਰੋੜੀ ਐ ਇਹਨਾਂ ਨੇ ਉਹ ਗੁਰੂ ਨੇ ਚੱਕੀ 'ਚ ਚਲਾਈ ਐ ਚੱਕੀ ਉਹਨੇ ਉਹਦੀ ਚੱਕੀ ਜਿਹੜੀ ਐ ਉਹ ਚੱਲਦੀ ਥੋੜੀ ਜੀ ਹੌਲੀ ਐ ਪਰ ਪੀਂਦੀ ਬਹੁਤ ਬਰੀਕ ਨਾ ਕਿਸਨ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਮੱਤ ਮਾਰਦਾ ਇਹਨਾਂ ਦੀ ਮੱਤ ਮੱਜ ਗਈ ਆਪ ਦੇ ਕੈਂਡੀਡੇਟ ਤੂੰ ਮੁਕਰ ਗਿਆ ਤੱਕੜੀ ਕਿਧਰੇ ਹੋਰ ਫਿਰਦੀ ਐ ਸੁਖਵੀਰ ਹਾਥੀ ਤੇ ਚੜੇ ਫਿਰਦਾ ਕਾਂਗਰਸੀਆਂ ਦਾ ਵੀ ਇਹ ਹਾਲ ਐ ਚੰਨੀ ਕਿਧਰੇ ਹੋਰ ਫਿਰਦਾ ਐ ਬਾਜਵਾ ਇਧਰ ਨੂੰ ਫਿਰਦਾ ਐ ਸਮਝ ਹੀ ਨਹੀਂ ਆ ਰਹੀ ਵੀ ਕਰੀਏ ਕੀ ਟੜਕੀ ਉੱਠ ਕੇ ਗਾਲ੍ਹਾਂ ਮੈਨ ਨੂੰ ਬਸ ਸਾਰੇ ਕੰਮਾਂ ਬਸ ਤੇ ਭਗਵੰਤ ਪੰਜਵੇਂ ਮਾਰੋ ਉਹ ਭਾਈ ਮੈਂ 43000 ਨੌਕਰੀ ਦੇਤੀ ਉਹ ਮੈਂ ਬਿਜਲੀ ਫ੍ਰੀ ਕਰਤੀ ਉਮੈਜ ਖੇਤਾਂ 'ਚ ਪਾਣੀ ਫਰੀ ਦੇਤਾ ਜਿਹੜਾ ਨਹਿਰੀ ਪਾਣੀ ਕਦੇ ਪਹੁੰਚਿਆ ਨਹੀਂ ਸੀ 40-40 ਸਾਲ ਤੋਂ ਉਹ ਕਰਤਾ ਉਹ ਮੈਂ ਕਰੋੜ ਰੁਪਏ ਸ਼ਹੀਦ ਦੇ ਪਰਿਵਾਰਾਂ ਨੂੰ ਆਪ ਦੇ ਕਿਉਂ ਨਾ ਕੋਈ ਪੰਜਾਬ ਪੁਲਿਸ ਦਾ ਜਾਂ ਪੰਜਾਬ ਦਾ ਫੌਜੀ ਜਵਾਨ ਕਿਤੇ ਸ਼ਹੀਦ ਹੋ ਜੇ ਉਹ ਮੈਂ ਰਾਸ਼ਨ ਫਰੀ ਕਰਤਾ ਕਣਕ ਵਧੀਆ ਮਿਲਦੀ ਐ ਮੇਰੇ ਵੱਲੋਂ ਸੜਕਾਂ ਬਣਾਤੀਆਂ 16 ਟੋਲ ਪਲਾਜੇ ਬੰਦ ਕਰਤੇ ਜਿਹੜੇ ਇਹਨਾਂ ਨੇ ਚਲਾਏ ਸੀ ਉਹੀ ਚੱਲੀ ਜਾਂਦੇ ਸੀ 60 ਲੱਖ ਰੁਪਇਆ ਰੋਜ਼ ਦਾ ਬਚਣ ਲੱਗ ਗਿਆ ਮੈਂ ਆਮ ਆਦਮੀ ਕਲੀਨਿਕ ਖੋਲ੍ਹਤੇ ਮੈਂ ਸਕੂਲ ਖੋਲੀ ਜਾਂਨਾ ਮੈਂ ਮੈਡੀਕਲ ਕਾਲਜ ਬਣਾਈ ਜਾਂਨਾ ਯਾਰ ਮੈਂ ਕੀ ਮਾੜਾ ਕਰਤਾ ਪੰਜਾਬ ਦਾ ਤੜਕੀ ਉੱਟ ਕੇ ਮੈਨੂੰ ਗਾਲਾਂ ਦੇਣ ਲੱਗ ਜਾਂਦੇ ਨੇ ਇਹਨਾਂ ਦਾ ਕਸੂਰ ਨਹੀਂ ਹੈਗਾ ਅਸਲ 'ਚ ਨਾ ਉਹਨਾਂ ਨੂੰ ਇਹ ਪਤਾ ਲੱਗ ਗਿਆ ਵੀ ਇਹ ਹੁਣ ਆ ਗਏ ਆਮਕਰਾਂ ਵਾਲੇ ਆ ਸਾਰੇ ਇਹ ਆਮਕਰਾਂ ਦੇ ਹੈਗੇ ਨੇ ਇਹਨਾਂ ਨੂੰ ਕੰਮ ਕਰਾਉਣਾ ਵੀ ਆਉਂਦਾ ਹੈ ਇਹਨਾਂ ਨੂੰ ਮੁਸ਼ਕਲਾਂ ਦਾ ਵੀ ਪਤਾ ਹੈ ਤੇ ਲੋਕਾਂ ਦੇ ਦਿਲਾਂ 'ਚ ਵੜ ਗਏ ਇਹ ਹੁਣ ਜਾਣਦੇ ਨਹੀਂ ਸਾਡੀਆਂ ਵਾਰੀਆਂ ਨਹੀਂ ਆਉਣੀਆਂ ਆਹ ਦਿੱਕਤ ਹੈ ਹੋਰ ਕੋਈ ਪੰਗਾ ਨਹੀਂ ਦਾ ਤੇ ਭਾਈ ਅਸੀਂ ਵਾਰੀਆਂ ਦਿੱਤੀਆਂ ਸੀ ਤੁਹਾਨੂੰ ਤੇ ਤੁਸੀਂ ਆਪਣੀਆਂ ਵਾਰੀਆਂ 'ਚ ਕਰਦੇ ਕੀ ਰਹੇ ਪਿਛਲੇ 25 ਸਾਲ ਲਾ ਲਓ ਬਾਏ 2022 ਤੱਕ 1997 ਤੋਂ 2002 ਤੱਕ ਬਾਦਲ 2002 ਤੋਂ 2007 ਤੱਕ ਕੈਪਟਨ 2007 ਤੋਂ 2017 ਤੱਕ ਫੇਰ ਬਾਦਲ 2017 ਤੋਂ 2022 ਤੱਕ ਫੇਰ ਕੈਪਟਨ ਯਾਨੀ ਕਿ 25 ਸਾਲ ਤੱਕ ਦੋ ਬੰਦਿਆਂ ਦਾ ਰਾਜ ਰਿਹਾ ਯਾਰ ਪਿਛਲੇ 25 ਸਾਲ ਜੇ ਚੱਜਦੇ ਹੁੰਦੇ ਸਾਨੂੰ ਕੀ ਲੋੜ ਪੈਣੀ ਸੀ ਇੱਥੇ ਆ ਕੇ ਰਾਜਨੀਤੀ ਦੇ ਵਿੱਚ ਤੁਹਾਡੇ ਤੋਂ ਗਾਲ੍ਹਾਂ ਖਾਣ ਦੀ ਜੇ ਤੁਸੀਂ ਚੱਜਦੇ ਨਿਕਲੇ ਹੁੰਦੇ ਕਲਾਕਾਰ ਸੀ ਇੱਕ ਇੱਕ ਸ਼ੋਅ ਦਾ 25 ਲੱਖ ਲੈਂਦਾ ਸੀ ਅੱਜ ਤੋਂ 20 ਸਾਲ ਪਹਿਲਾਂ ਮੈਂ ਮੈਂ ਪੈਸੇ ਕਮਾਉਣ ਆਇਆ ਇੱਥੇ ਓ ਕੇਜਰੀਵਾਲ ਸਾਹਿਬ ਆਈਆਰਐਸ ਅਫਸਰ ਨੇ ਇਨਕਮ ਟੈਕਸ ਦੇ ਕਮਿਸ਼ਨਰ ਨੇ ਉਹਨਾਂ ਦੀ ਘਰ ਵਾਲੀ ਆਈਆਰਐਸ ਅਫਸਰ ਹੈ ਇਨਕਮ ਟੈਕਸ ਦੀ ਕਮਿਸ਼ਨਰ ਹੈ ਦੋਨੇ ਮੀਆਂ ਬੇਬੀ ਇਨਕਮ ਟੈਕਸ ਦੇ ਕਮਿਸ਼ਨਰ ਨੇ ਜਿੰਨੇ ਮਰਜ਼ੀ ਪੈਸੇ ਕਮਾ ਲੈਂਦੇ ਉਹ ਇਸ ਕੰਮ ਬਸ ਤੇ ਆਏ ਸੀਗੇ ਚੱਕ ਕੇ ਝੂਠੇ ਗੇਸਟ ਜੇਲ੍ਹ ਸੜ ਦੋਨਾਂ ਨੂੰ ਏ ਕਰਨਾ ਆਏ ਸੀ ਡਰਦੇ ਨੇ ਬਸ ਸਾਥੋਂ ਕਿਉਂਕਿ ਅਸੀਂ ਆਮ ਬੰਦੇ ਆ ਇਹਨਾਂ ਦੀਆਂ ਕੁਰਸੀਆਂ ਨੂੰ ਪਾਏ ਨਿਕਲੇ ਇਹਨੇ ਕੁਰਸੀਆਂ ਗਈਆਂ ਤਾਂ ਕਹਿੰਦੇ ਅੰਦਰ ਕਰ ਦੋ ਇਹਨਾਂ ਨੂੰ ਬਸ ਤੇ ਐਂ ਕਿਵੇਂ ਆ ਗਏ ਆਪਸ ਚੇਰਲੇ ਹੋਏ ਨੇ ਹਾਸੇ ਠੱਠੇ ਹੋ ਜਾਂਦੇ ਮਿਲ ਹਾਸੇ ਠੱਠੇ ਹੋ ਜਾਂਦੇ ਨੇ ਜਜਬੇ ਮੱਠੇ ਹੋ ਜਾਂਦੇ ਨੇ ਉਹ ਰਲਦੇ ਨਹੀਂ ਤਾਂ ਸਾਦ ਨਹੀਂ ਰਲਦੇ ਨਹੀਂ ਚੋਰ ਤਾਂ ਇਕੱਠੇ ਹੋ ਜਾਂਦੇ ਅਸੀਂ ਸਾਦ ਆ ਅਸੀਂ ਨਹੀਂ ਰਲਦੇ ਐ ਚੋਰ ਤਾਂ ਆਪਸ ਇਕੱਠੇ ਹੋ ਜਾਂਦੇ ਨੇ ਸਾਰੇ ਇਕੱਠੇ ਨੇ ਚੋਰ ਚੋਰ ਮਸੇਰੇ ਭਾਈ ਇਕੱਠੇ ਨੇ ਸਾਰੇ ਸুইস ਕਰਕੇ ਤੁਹਾਡੇ ਕੋਲੇ ਆਇਆ ਚਾਰੂ ਦਾ ਚੋਣ ਨਿਸ਼ਾਨਾ ਪੰਜਵੇਂ ਨੰਬਰ ਤੇ ਮਸ਼ੀਨ 'ਚ ਆਉਣਾ ਆਪਾਂ ਪਹਿਲੇ ਨੰਬਰ ਤੇ ਐ ਇਹ ਸੀਟ ਦੇ ਕਿਸੇ ਹੋਰ ਦੇ ਜਿੱਤਣ ਨਾਲ ਸਰਕਾਰ ਨਹੀਂ ਟੁੱਟਦੀ ਇਹ ਸੀਟ ਦੇ ਕਾਂਗਰਸ ਜਾਂ ਭਾਜਪਾ ਦੇ ਜਿੱਤਣ ਨਾਲ ਸਰਕਾਰ ਨਹੀਂ ਟੁੱਟਦੀ ਇਹਦੇ ਆਮਾ ਦੀ ਪਾਰਟੀ ਦੇ ਜਿੱਤਣ ਨਾਲ ਇੱਕ ਕੰਮ ਤੁਹਾਡਾ ਹੋ ਜੂਗਾ ਤੁਹਾਡਾ ਸਰਕਾਰ ਤੇ ਹਿੱਸਾ ਪੈ ਜਾਊਗਾ ਤੇ ਜਿੰਨੇ ਕੰਮ ਕਹੋਗੇ ਮੈਂਂਦਰ ਭਗਤ ਜੀ ਅਰਜੀ ਲੈ ਕੇ ਕਰਨਗੇ ਸਾਈਨ ਮੈਂ ਕਰੇਗਾ ਸਵਰਗ ਬਣਾ ਦੇਾਂਗੇ ਇੱਥੇ ਜੋ ਗਲੀਆਂਾਂ ਚ ਮੈਨੂੰ ਪਤਾ ਲੱਗਿਆ ਨਸ਼ਾ ਨਸ਼ਾ ਸਭ ਮੈਂ ਰੋਜ਼ ਕਰੀ ਜਾਣਾ ਚਲੋ ਵੀ ਪੁਲਿਸ ਨੂੰ ਕਹਿੰਨਾ ਚੱਕ ਕੇ ਫੜੋ ਬਈ ਕਿਤੇ ਕੋਈ ਲੁੱਟਾ ਖੋਹਾਂ ਵਾਲੇ ਹੈਗੇ ਨੇ ਚੱਕ ਕੇ ਫੜੋ ਸੋ ਜਿੰਦਗੀ ਕਈ ਵਾਰੀ ਪਰਮਾਤਮਾ ਪਰਮਾਤਮਾ ਮੌਕਾ ਦੇ ਦਿੰਦਾ ਹੈ ਰੱਬ ਜੋ ਕਰਦਾ ਹੈ ਸਹੀ ਕਰਦਾ ਹੈ ਇਹ ਕਹਾਵਤ ਪਤਾ ਕਦੋਂ ਬਣੀ ਸੀ ਜਦੋਂ ਰੱਬ ਜੋ ਕਰਦਾ ਸਹੀ ਕਰਦਾ